ਲੌਅ ਮਰਜੀ ਕਰਾਉਣੀ ਪਈ ਨੌਜਵਾਨ ਨੂੰ ਮਿੰਗੀ ਲੜਕੀ ਦੇ ਰਿਸ਼ਤੇਦਾਰਾਂ ਨੇ ਦੁਕਾਨ ਦੇ ਉੱਤੇ ਖੜੇ ਲੜਕੇ ਤੇ ਉਸਦੇ ਪਿਤਾ ਨੂੰ ਹਮਲਾ ਕਰਕੇ ਕੀਤਾ ਗੰਬੀਰ ਜਖਮੀ ਡਿਸਟ੍ਰਿਕਟ ਸੀਸੀਟੀਵੀ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਪੁਲਿਸ ਨੇ ਵੀਡੀਓ ਵੇਰਵਾ ਤੋਂ ਬਾਅਦ ਦੋਸ਼ੀਆਂ ਖਿਲਾਫ ਕੀਤਾ ਮਾਮਲਾ ਦਰਜ ਕੀਤਾ ਗੁਰਦਾਸਪੁਰ ਵਿੱਚ ਮਹੌਲ ਕੁਝੁਰੇ ਤਨਾਪੂਨ ਹੋ ਗਿਆ ਜਦੋਂ ਦੁਕਾਨ ਉੱਤੇ ਖੜੇ ਇੱਕ ਨੌਜਵਾਨ ਤੇ 4 ਤੋਂ 5 ਲੋਕਾਂ ਨੇ ਹਮਲਾ ਕਰਕੇ ਗੰਭੀਰ ਜ਼ਖਮੀ ਕਰ ਦਿੱਤਾ ਇਸ ਸਬੰਧ ਵਿੱਚ ਜਾਣ ਕੇ ਬਿੰਦੋਜ ਜੱਤੀ ਨੌਜਵਾਨ ਕਾਜੀਪ ਸਿੰਘ ਨੇ ਜਾਣ ਕੇ ਲੋਕੀ ਉਸਨੇ ਕੁਝ ਸਮਾਂ ਪਹਿਲਾਂ ਇੱਕ ਲੜਕੇ ਦੇ ਨਾਲ ਲਵ ਮੈਰਿਜ ਕਰਵਾਈ ਸੀ ਤੇ ਲੜਕੀ ਦੇ ਮਾਤਾ ਪਿਤਾ ਉਸ ਨਾਲ ਸਹਿਮਤ ਹੋ ਗਏ ਸਨ ਪਰ ਲੜਕੀ ਦੇ ਕੁਝ ਰਿਸ਼ਤੇਦਾਰ ਉਹਨਾਂ ਨੂੰ ਧਮਕੀਆਂ ਦੇਣ ਲੱਗ ਪਏ ਜਿਸ ਤੋਂ ਬਾਅਦ ਉਹਨਾਂ ਵੱਲੋਂ ਦੁਕਾਨ ਉੱਤੇ ਖੜੇ ਕਾਜੀਪ ਸਿੰਘ ਅਤੇ ਉਸਦੇ ਪਿਤਾ ਉਪਰੋਕਤ ਹਾਰਾਂ ਦੇ ਨਾਲ ਜਾਨਲੇਵਾ ਹਮਲਾ ਕਰ ਦਿੱਤਾ ਇਸ ਹਮਲੇ ਦੌਰਾਨ ਅਕਾਸ਼ਦੀਪ ਸਿੰਘ ਦੇ ਪਿਤਾ ਦੇ ਕਾਫੀ ਜ਼ਿਆਦਾ ਸਿਰਸੂ ਹੋ ਗਏ ਜਿਨ੍ਹਾਂ ਦਾ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਅਕਾਸ਼ਦੀਪ ਸਿੰਘ ਦਾ ਸਿਰ ਹਸਪਤਾਲ ਗੁਰਦਾਸਪੁਰ ਵਿਖੇ ਇਲਾਜ ਚੱਲ ਰਿਹਾ ਹੈ ਅਕਾਸ਼ਦੀਪ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਨੂੰ ਉਸਤ ਕਾਰਵਾਈ ਕਰਨੀ ਚਾਹੀਦੀ ਹੈ ਉੱਥੇ ਪੁਲਿਸ ਅਧਿਕਾਰੀਆਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਐਸਐਚਓ ਦਰੰਗਲਾ ਦਵਿੰਦਰ ਸਿੰਘ ਨੇ ਜਾਣਕਾਰੀ ਦਿੱਤੀ ਕਿ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਦੇ ਕਲਾਸ ਹੂਸਰ ਤੇ ਬੁਟੀਕ ਇੱਥੇ ਤੁਹਾਨੂੰ ਅੰਸਟੇਟ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਡੈਡਫਿਟ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਦਰ ਤੇ ਮਿਲਦੇ ਹਨ ਇੱਥੇ ਨਵੇਂ ਨਵੇਂ ਡਿਜ਼ਾਈਨਰ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਹੋਵੇ ਜੀ ਆਦੇ ਕਲਾਸ ਦਾ ਹੂਸਰ ਤੇ ਬੁਟੀਕ ਮੇਰੇ ਅਮਰ ਕਲੀਨਿਕ ਗੜਵਾ ਰੋਡ 깔ਦੇ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਦਿੱਤੇ ਗਏ ਹਨ ਅੰਗਰੇਜ਼ ਨਾਮ ਆਕਾਸ਼ਦੀਪ ਸਿੰਘ ਹੈ ਮੇਰੀ ਇਹ ਹੀ ਸਪਿੰਡ ਦਰੰਗਲਾ ਹੈ ਅੱਜ ਤੋਂ 3 ਮਹੀਨੇ ਪਹਿਲਾਂ 16 ਜਨਵਰੀ ਨੂੰ ਮੇਰੀ ਕੋਡ ਮੈਰਜ ਹੋਈ ਅਮਨਦੀਪ ਕੌਰ ਪਿੰਡ ਦਿਓਲ ਨੇਅਰ ਆਲੇ ਚੱਕ ਤੇ ਸਾਡੇ ਨਾ ਵਿਆਹ ਦੇ ਵਿੱਚ ਦਿੱਕਤ ਆਇਆ ਹੈ ਕਿ ਕਾਸਟ ਸਾਡੀ ਸੇਮ ਹੀ ਹੈ ਕਿ ਅਸੀਂ ਜੱਟ ਬਰਾਦ ਦੀ ਦੇ ਹੀ ਮਾਪਿਓ ਸਾਧ ਬੰਦੇ ਮਾਪਿਓ ਨੇ ਸਾਨੂੰ ਐਕਸੈਪਟ ਕੀਤਾ ਹੋਇਆ ਹੈ ਯਾਰ ਪਰ ਜਿਹਦੇ ਕੁੜੀ ਦੇ ਨਾਨਕੇ ਸੀਗੇ ਮਾਮੇ ਦੋ ਇੱਕ ਦਾ ਨਾਮ ਮੁਖਤਿਆਰ ਸਿੰਘ son of ਸੁਲਖਣ ਸਿੰਘ ਇੱਕ ਦੂਜੇ ਮਾਮਿਆਂ ਦਾ ਨਾਮ ਰਣਜੀਤ ਸਿੰਘ son of ਸੁਲਖਣ ਸਿੰਘ ਅੱਗੇ ਉਹਨਾਂ ਦਾ ਇੱਕ ਮੁੜਾ ਯਾ ਰਜੀਤ ਦਾ ਇਹ ਮੁਖਤਿਆਰ ਦਾ ਰਮਨਦੀਪ ਸਿੰਘ ਕਿਉਂਕਿ ਉਹਨਾਂ ਨੇ ਕੱਲ ਸਾਨੂੰ ਇਦਾਂ 5:30 ਵਜੇ ਦੇ ਕਰੀਬ ਆਣ ਕੇ ਸਾਡੇ ਨਾਲ ਉਹਨਾਂ ਦੇ ਸੱਟਾਂ ਲਾਈਆਂ ਜੇ ਤੇ ਇਹ ਗੱਲ ਇਦਾਂ ਵਾ ਕਿ ਮਾਂ ਪਿਓ ਨੇ ਸਾਨੂੰ ਕੁਝ ਨਹੀਂ ਕਿਹਾ ਕੁੜੀ ਦੇ ਨਾਂ ਭਰਾ ਨੇ ਕਿਹਾ ਬਹੁਤ ਹੀ ਅੱਛੇ ਪਰਿਵਾਰ ਦੇ ਉਹਨਾਂ ਨੇ ਸਾਨੂੰ ਕੁਝ ਨਹੀਂ ਕਿਹਾ ਭਰਾਣਾ ਨੇ ਕੱਲ ਸਾਡੇ ਨਾਲ ਐਨਾ ਮਾੜਾ ਹਾਲਾਤ ਕੀਤਾ ਕਿ ਅਸੀਂ ਇੱਕ ਮੋਟਰਸਲ ਠੀਕ ਕਰਵਾਉਣ ਵਾਸਤੇ ਇੱਕ ਦੁਕਾਨ ਤੇ ਗਏ ਹੋਏ ਮੈਂ ਤੇ ਮੇਰੇ ਫਾਦਰ ਸਾਹਿਬ ਵੀ ਉਹਨਾਂ ਦੀ 45-46 ਸਾਲ ਉਮਰ ਆ ਤੇ ਮੈਂ ਇੱਕ ਡਿਲੀਵਰੀ ਬੋਏ ਆ ਗਦਾਸਪੁਰ ਦੇ ਵਿੱਚ ਡਿਲੀਵਰੀ ਇੱਕ ਇਨਕਮ ਮੇਰੀ ਆ ਕਿ ਮੈਂ ਆਪਣੇ ਕਮਾ ਕੇ ਤੇ ਆਪਣਾ ਘਰ-ਬਾਰ ਚਲਾਉਣਾ ਜੇ ਡੈਡੀ ਮੇਰੇ ਇੱਕ ਖੇਤੀਬਾੜੀ ਜੇ ਖੇਤੀਬਾੜੀ ਕਰਦੇ ਜੇ ਸਾਡੇ ਨਾਲੇ ਬਹੁਤ ਜਿਆਦਾ ਮਾੜਾ ਕੀਤਾ ਤੁਹਾਨੂੰ ਵੀਡੀਓ ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਸਾਡੀ ਵੀਡੀਓ ਕੋਈ ਸਾਰੀ ਦੀ ਕਿੱਥੇ ਖੜੇ ਦੁਕਾਨ ਤੇ ਕੋਣ ਆ ਗਿਆ ਕੀ ਦੁਕਾਨ ਦੁਕਾਨ ਤੇ ਇਦਾਂ ਹੋਇਆ ਜੇ ਸਾਡੇ ਨਾਲ ਕਿ ਅਸੀਂ ਮੋਟਰਸਾਈਕਲ ਠੀਕ ਕਰਵਾਉਣ ਲਈ ਬੈਂਸ ਰਿਪੇਅਰ ਦੀ ਦੁਕਾਨ ਤੇ ਮੈਂ ਤੇ ਮੇਰੇ ਫਾਦਰ ਸਾਹਿਬ ਖਲੋਤੇ ਹੋਏ ਅਣਾ ਨੇ ਸਾਡੇ ਉੱਤੇ ਪੰਜ ਜਾਣਿਆਂ ਨੇ ਅਥੀਆਰ ਲਿਆ ਕੇ ਦਾਤਰ ਜੀ ਵਗੈਰਾ ਲਿਆ ਕੇ ਪੰਜ ਪੰਜ ਵਗੈਰਾ ਲਿਆ ਕੇ ਸਾਡੇ ਉੱਤੇ ਆਣਾਂ ਨੇ ਆਣ ਕੇ ਸਿੱਧਾ ਹੀ ਹਮਲਾ ਕਰਤਾ ਹਮਲੇ ਵਿੱਚ ਮੇਰੇ ਡੈਡੀ ਦੇ ਸਿਰ ਦੇ ਵਿੱਚ ਇੰਜਰੀ ਆਈ ਹੈ ਉਹਨਾਂ ਦੇ 18 ਨੱਕੇ ਲੱਗੇ ਆ ਮਤਲਬ ਕਿ ਬ੍ਰੇਨ ਦੇ ਵਿੱਚ ਜਿਹੜੀ ਹੱਡੀ ਹੁੰਦੀ ਹੈ ਉਹ ਡੈਮੇਜ ਆ ਤੇ ਇੱਕ ਬਾਹਾਂ ਟੁੱਟੀ ਹੋਈ ਆ ਬਾਕੀ ਮੈਨੂੰ ਉਹਨਾਂ ਨੇ ਵੀਡੀਓ ਦੇ ਵਿੱਚ ਤੁਹਾਨੂੰ ਆਪੇ ਦੱਸ ਦਨਗੇ ਜੋ ਵੀ ਆ ਮੈਨੂੰ ਉਹਨਾਂ ਨੇ ਬੋਧ ਹੀ ਜ਼ਿਆਦਾ ਟੌਰਚਰ ਕੀਤਾ ਕਿ ਇਹਨਾਂ ਨੇ ਕਿਉਂ ਲੋੜੀ ਜਦੋਂ ਕੁੜੀ ਦੇ ਘਰ ਦੇ ਮੰਨਦੇ ਸੀ ਸਾਰਾ ਕੁਝ ਹੈ ਹੀ ਮੈਂ ਸੈਸ਼ਨ ਕੋਡ ਪਖਾਨਕੋਟ ਦਾ ਕੋਡ ਮੈਚ ਕੀਤੀ ਮੈਨੂੰ ਪ੍ਰੋਟੈਕਸ਼ਨ ਚੈਨਲ ਦੇ ਮੈਂ ਨਾਂ ਵੀ ਲਿਖਾਏ ਹੋਏ ਆ ਪਰ ਇਹਨਾਂ ਨੇ ਇੱਕ ਨਹੀਂ ਮਣੀ ਸਾਡੇ ਉੱਤੇ ਆਣ ਕੇ ਐਦਾਂ ਹਮਲਾ ਕੀਤਾ ਸੱਟਾਂ ਲੱਗੀਆਂ ਮੇਰੇ ਫਾਦਰ ਸਾਹਿਬ ਦੇ ਤੁਹਾਨੂੰ ਦੱਸਿਆ ਕਿ ਸਿਰ ਦੇ ਵਿੱਚ ਇੰਜਰੀ ਆਈ ਹੈ 18 ਨੱਕੇ ਲੱਗੇ ਉਹ ਸੀਰੀਅਸ ਹੈ ਕੁਛ ਬੋਲ ਨਹੀਂ ਦੇ ਰਿਹਾ ਕਾਰਨ ਇਹ ਹੀ ਹੈ ਕਿ ਉਹਨਾਂ ਨੇ ਆਪਣੀ ਰੰਜਿਸ਼ ਕੱਢੀ ਆ ਕਿ ਮੈਂ ਤੇ ਚਲੋ ਵਿਆਹ ਜਿਹੜਾ ਹੋ ਗਿਆ ਜੋ ਹੋਇਆ ਸੀ ਆ ਨਾ ਠੀਕ ਵਿਆਦੀ ਰੰਜਿਸ਼ ਕੱਢੀ ਆ ਉਹਨਾਂ ਨੇ ਧਮਕੀਆਂ ਪਹਿਲਾਂ ਵੀ ਦਿੰਦੇ ਰੇ ਆ ਸਾਨੂੰ ਕਿ ਇੱਦਾਂ ਕਰਦਾਂਗੇ ਜਿਉਂ ਕਰਦੇ ਅਸੀਂ ਮੈਂ ਪਿੰਡ ਨਹੀਂ ਜਾਂਦਾ ਰਿਹਾ ਮੈਂ ਇੱਕ ਕਿਰਾਏ ਤੇ ਘਰ ਲੈਦਾ ਸੀਗਾ 4000 ਰੁਪਏ ਕਿਰਾਇਆ ਦਿੰਦਾ ਪਿਆ ਆਪਣੀ ਇਨਕਮ ਤੁਹਾਨੂੰ ਪਤਾ ਹੀ ਇਹ ਪਿੰਡ ਦੇ ਵਿੱਚ ਆਪਾਂ ਛਾਹਾਂ ਦੇ ਵਿੱਚ ਕਿੰਨੀ ਮਿਹਨਤ ਕਰਦੇ ਤੁਹਾਨੂੰ ਪਤਾ ਮੈਂ ਭਾਜੀ ਦਿਲਵਲੀ ਦਾ ਕੰਮ ਕਰਦਾ ਹਾਂ ਘਰ ਦਾ ਗੁਜ਼ਾਰਾ ਇਨਕਮ ਮੇਰ ਤੋਂ ਆ ਤੇ ਮੇਰੇ ਫਾਦਰ ਸਾਹਿਬ ਤੋਂ ਆ ਦੋਵੇਂ ਹਾਂਜੀ ਤੇ ਮੈਂ ਇਹ ਲੜਾਈ ਇਹ ਦੇ ਕਰਕੇ ਮੈਂ ਇੱਥੇ ਰਹਿੰਦਾ ਪਿਆ ਹੈ ਗੁਰਦਾਸਪੁਰ ਤੇ ਮੈਂ ਕੱਲ ਐਤਵਾਰ ਹੀ ਤੇ ਮੇਰੀ ਦਾਦੀ ਜੀ ਥੋੜੇ ਜਿ ਠੀਕ ਨਹੀਂ ਸੀਗੇ ਉਹਨਾਂ ਨੂੰ ਮਿਲਣ ਵਾਸਤੇ ਗਿਆ ਸੀ ਤੇ ਮੇਰਾ ਮੋਟਰਸੈਕਲ ਹੋ ਗਿਆ ਹੀ ਖਰਾਬ ਤੇ ਮੋਟਰਸੈਕਲ ਠੀਕ ਕਰਵਾਉਣ ਵਾਸਤੇ ਮੈਂ ਤੇ ਮੇਰੇ ਡੈਡੀ ਗਏ ਤੇ ਇਹਨਾਂ ਨੇ ਆਣ ਕੇ ਸਾਡੇ ਉੱਤੇ ਤੇਜ ਦਰ ਹਥਿਆਰਾਂ ਦੇ ਨਾਲ ਸਾਡੇ ਉੱਤੇ ਘਮਲਾ ਕਰਤਾ ਸੀ ਕੋਈ ਨਾ ਫੋਨ ਕੀਤਾ ਨਾ ਸਾਨੂੰ ਕੁਝ ਆਪਾਂ ਤੇ ਕਹਿੰਦੇ ਕਿ ਚਲੋ ਗੱਲ ਖਤਮ ਹੋ ਗਈ ਠੰਡੀ ਹੋ ਗਈ ਆ ਪਰਿਆਣਾ ਨੇ ਆਣ ਕੇ ਇਹ 5:30 ਵਜੇ ਦੇ ਕਰੀਬ ਦੀ ਗੱਲ ਆ ਸ਼ਾਮਾਂ ਦੀ ਇਹ 5:00 ਜਾਣੇ ਪੇ ਹੀ ਰਣਜੀਤ ਸਿੰਘ ਦਾ ਮੂੜਾ ਕਰਨਦੀਪ ਸਿੰਘ ਤੇ ਮੁਖਤਿਆਰ ਸਿੰਘ ਦਾ ਮੁੜਾ ਰਮਨਦੀਪ ਸਿੰਘ ਤੇ ਰঞ্জੀਤ ਸਿੰਘ ਦਾ ਇੱਕ ਦੂਜਾ ਮੁੜਾ ਹੈ ਹਰਮਨਦੀਪ ਸਿੰਘ ਕਿਉਂਕਿ ਜਿਹੜੇ ਆ ਦੋ ਜਣੇ ਆ ਪਘੋੜੇ ਹੋ ਗਏ ਆ ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈਏ ਪੁਲਿਸ ਨੇ ਇਹ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਦੇ ਪਏ ਆ ਮੈਂ ਅੰਨਾ ਕਹਿਣਾ ਪਿਆ ਕਿ ਸਾਡੇ ਐਸਐਸਪੀ ਸਾਹਿਬ ਬਰਦਾਸ਼ਪੁਰ ਦੇ ਬਹੁਤ ਹੀ ਹੁਨਾਰ ਮੈਂ ਚਾਹਨਾ ਕਿ ਉਹਨਾਂ ਲਈ ਇੱਕੋ ਅਪੀਲ ਕਰਦਾ ਮੈਨੂੰ ਇਨਸਾਫ ਮੇਰੇ ਪਾਪਾ ਨੂੰ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਬਸ परमजीत कौर दुर्ंगले ਤੋਂ ਕੀ ਗੱਲ ਬਾਤ ਹੈ ਗੱਲ ਬਾਤ ਹੈ ਮੇਰੇ ਮੁੰਡੇ ਨੇ ਸ਼ਾਦੀ ਕੀਤੀ ਹੈ ਇਹਦੇ ਮਾਮਾ ਜੀ ਨੇ ਸਾਰੇ ਜਾਣੇ ਪਏ ਆ ਤੇ ਮੇਰੇ ਆਦਮੀ ਨੇ ਬੜੀਆਂ ਸੱਟਾ ਸੱਟਾਂ ਲਾਈਆਂ ਅੱਗੇ ਵੀ ਧਮਕੀਆਂ ਦਿੰਦੇ ਸੀ ਤੇ ਕੱਲ ਸੱਟਾਂ ਲਾ ਕੇ ਸਾਨੂੰ ਵੀ ਮਾਰਨ ਪਏ ਆ ਬਸ ਸਾਨੂੰ ਹਸਾਬ ਚਾਹੀਦਾ ਇਹਨਾਂ ਕੋਲ ਬਸ ਇਹ ਜੇਲ੍ਹ ਚ ਚਾਹੀਦੀ ਸਾਨੂੰ ਇਹ ਪੰਜੇ ਦੇ ਪੰਜੇ ਕਿਹਦੀ ਕਿਹਦੀ ਲੱਗੀਆਂ ਸੱਟਾ ਸੱਟਾ ਕਿਹਦੀ ਮੇਰੇ ਮੁੰਡੇ ਦੇ ਲੱਗੀਆਂ ਮੇਰੇ ਆਦਮੀ ਦੀ ਲੱਗੀਆਂ ਉਹ ਕਿੱਥੇ ਨੇ ਦਾ ਉਹ ਬਰੋਲਦੇ ਆ ਉਹ ਇਸ ਟਾਈਮ ਸੀਰੀਅਸ ਆ ਹਾਂਜੀ ਉਹ ਤੇ ਸੀਰੀਅਸ ਆ ਤੇ ਉਹਨਾਂ ਨੇ ਜ਼ਿਆਦਾ ਸੱਟਾਂ ਲਾਈਆਂ ਗਈਆਂ ਸਿਰ 'ਚ ਜ਼ਿਆਦਾ ਲੱਗੀ ਆ ਬਾਹ ਤੋੜ ਦਿੱਤੀ ਆ ਤੇ ਇਹੀ ਕਮਾਨ ਵਾਲੇ ਹੀ ਇਹਨਾਂ ਨੂੰ ਮੰਜੇ ਸੁੱਟ ਦਿੱਤਾ ਤੇ ਬਸ ਉਹਨਾਂ ਨੂੰ ਇਨਸਾਫ ਚਾਹੀਦਾ ਬਸ 3 ਵਜੇ ਕਿਹਨੂੰ ਆਂਦੇ ਕਾ 3 ਵਜੇ ਕਾ ਵੀ ਉਹਨਾਂ ਨੂੰ ਲੱਗਦਾ ਆ ਇਹ ਸਿਰ ਵਿਆਹ ਦੀ ਹਾਂਜੀ ਵਿਆਹ ਦੀ ਕੀ ਕਹਿੰਦੇ ਕਿ ਵਿਆਹ ਆ ਗੁੜੀ ਨੂੰ ਕਹਿੰਦੇ ਵਿਆਹ ਤੋਂ ਕਿਉਂ ਕੀਤਾ ਆ ਇਹ ਐਸਐਸਪੀ صاحب ਨੇ ਜੀ ਹਾਂਜੀ ਉਹ ਕਹਿੰਦੇ ਸੁਣਾਈ ਕਰਾਂਗੇ ਤੁਹਾਡੀ ਅਹੀਂ ਅਹੀਂ ਕਹਿੰਦੇ ਪੂ ਜੇਲ੍ਹ ਚ ਜਾਣ ਨੂੰ ਸਜ਼ਾ ਮਿਲੇ ਬਸ ਕੋਰਨ ਕੁਛ ਨਹੀਂ ਚਾਹੀਦਾ ਨਾ ਸੀ ਕੀ ਨਾ ਮਾਤੇ ਕੀ ਕਰਵਾਦੀ ਮੇਰਾ ਨਾਮ ਅਮਨਦੀਪ ਕੌਰ ਆ ਤੇ ਮੈਂ ਦਰੰਗਲੇ ਮੇਰਾ ਜਿਹੜਾ ਵਿਆਹ ਹੋਇਆ ਵਾ ਤੇ ਮੇਰੇ ਪੇਕੇ ਪਿੰਡ ਦਾ ਨਾਮ ਦਿਓ ਲਾਂ ਤੇ ਮੇਰਾ ਵਿਆਹ ਜਿਹੜਾ ਵਾ ਕੋਟ ਮੈਰਿਜ ਹੋਈ ਸੀਗੀ 3 ਮਹੀਨੇ ਪਹਿਲਾਂ ਜਨਵਰੀ ਮਹੀਨੇ ਚ ਤੇ ਮੇਰੇ ਹਸਬੰਡ ਨੂੰ ਮੇਰੇ ਮਾਮਿਆਂ ਨੇ ਕਾਫੀ ਜ਼ਿਆਦਾ ਕੁੱਟਿਆ ਵਾ ਮੇਰੇ ਹਸਬੰਦ ਨੂੰ ਵੀ ਕੁੱਟਿਆ ਤੇ ਮੇਰੇ ਫਾਦਰ ਇਨ-ਲਾਅ ਨੂੰ ਵੀ ਕਾਫੀ ਜ਼ਿਆਦਾ ਕੁੱਟਿਆ ਤੇ ਮੇਰੇ ਹਸਬੰਦ ਹਸਬੰਦ ਦੇ ਵੀ ਸੱਟਾਂ ਲੱਗੀਆਂ ਤੇ ਮੇਰੇ ਜਿਹੜੇ ਫਾਦਰ ਇਨ-ਲਾਅ ਆ ਉਹਨਾਂ ਦੇ ਵੀ ਸਿਰ ਤੇ ਸੱਟ ਲੱਗੀ ਆ ਤੇ ਉਹ ਕਾਫੀ ਜ਼ਿਆਦਾ ਡੂੰਗੀ ਲੱਗੀ ਉਹਨਾਂ ਦੀ ਜਿਹੜੀ ਬੋਨ ਆ ਉਹ ਵੀ ਕ੍ਰੈਕ ਹੋ ਗਈ ਦੀ ਆ ਉਹਨਾਂ ਨੇ ਕੋਸ਼ੇ ਦੰਦਾ ਨਹੀਂ ਦੱਸਿਆ ਸਾਨੂੰ ਇਹ ਬਸ ਮੋਟਰਸਾਈਕਲ ਸਾਈਕਲ ਠੀਕ ਕਰਵਾਣ ਗਏ ਸੀਗੇ ਘਰੋਂ ਇਹਨਾਂ ਕੋਈ ਹਥਿਆਰ ਨਹੀਂ ਉਹਨਾਂ ਕੋਈ ਕਾਫੀ ਤੇਜ਼ਦਾਰ ਹਥਿਆਰ ਹੈਗੇ ਲਗੀ ਤਾਂ ਕਿ ਕਿ ਵਜ੍ਹਾ ਮੰਨਦਾ ਤੁਹਾਡੇ ਸਾਹਮਣੇ ਕਿ ਉਹ ਕੀਤਾ ਗਿਆ ਹਮਲਾ ਕੋਈ ਲਾਗਤਵਾਦੀ ਨਹੀਂ ਉਹਨਾਂ ਦੀ ਲਾਗਤਵਾਦੀ ਸਿਰਫ ਇਹੀ ਹੈ ਕਿ ਇਹਨੂੰ ਇਹਨੂੰ ਮਾਰਨਾ ਵਾ ਕਿਉਂਕਿ ਇਹਨੇ ਵਿਆਹ ਕਰਾਇਆ ਵਾ ਬਸ ਕਿਉਂਕਿ ਮੇਰੇ ਮਾਮੇ ਸੀ ਉਹ ਤਾਂ ਕਰਕੇ ਉਹਨਾਂ ਨੇ ਇਦਾਂ ਕੀਤਾ ਮੇਰੇ ਮਾਤਾ ਪਿਤਾ ਤੇ ਮੇਰੇ ਪ੍ਰਾਂ ਨੂੰ ਕੋਈ ਇਤਰਾਜ ਨਹੀਂ ਹੈਗਾ ਇਹ ਤੋਂ ਤੇ ਜਿਹੜੇ ਮੇਰੇ ਮਾਮੇ ਆ ਬਸ ਉਹੀ ਕਰਦੇ ਪਏ ਆ ਉਹਨਾਂ ਨੇ ਮੇਰੇ ਹਸਬੰਦ ਨੂੰ ਤੇ ਮੇਰੇ ਜਿਹੜੇ ਫਾਦਰ ਨੇ ਲੋਨ ਨੂੰ ਮਾਰਿਆ ਵਾ ਪਹਿਲਾਂ ਕੋਈ ਤਾਂ ਡਿਸਿਪਲਨ ਨਹੀਂ ਹਾਂਜੀ ਨਹੀਂ ਪਹਿਲੇ ਉਹਨੂੰ ਧਮਕੀਆਂ ਦਿੰਦੇ ਰਹੇ ਸੀ ਕਾਫੀ ਜ਼ਿਆਦਾ ਕਿ ਤੁਹਾਨੂੰ ਜਾਨੋਂ ਮਾਰ ਦੇਣਾ ਵਾ ਤੇ ਫਿਰ ਉਹ ਉਸੇ ਕਰਕੇ ਅਹੀਂ ਜਿਹੜੀ ਪ੍ਰੋਟੈਕਸ਼ਨ ਵੀ ਜਿਹੜੀ ਆ ਉਹ ਨਹੀਂ ਲਈ ਸੀਗੀ ਕਿ ਚਲੋ ਇਹ ਨਹੀਂ ਮਾਰਨਗੇ ਸਾਨੂੰ ਅਸੀਂ ਵਿਸ਼ਵਾਸ ਕੀਤਾ ਇਹਨਾਂ ਤੇ ਇਹਨਾਂ ਨੇ ਸਾਈਨ ਕੀਤੇ ਸੀ ਬਿਆਨ ਦਿੱਤੇ ਕਿ ਅਸੀਂ ਕੁਝ ਨਹੀਂ ਕਵਾਂ ਕਵਾਂਗੇ ਪਰ ਇਹ ਫਿਰ ਵੀ ਜਿਹੜੇ ਆ ਸਾਨੂੰ ਮਾਰਨ ਲਈ ਆ ਗਏ ਆ ਤੇ ਇਹ ਜਿਹੜੀ ਆ ਕੱਲ ਦੀ ਘਟਨਾਵਾ ਸ਼ਾਮੀ 4:17 ਤੇ ਕੈਮਰੇ ਵਿੱਚ ਵੀ ਇਹ ਵੀਡੀਓ ਜਿਹੜੀ ਰਿਕਾਰਡ ਹੋਈ ਦੀ ਆ ਤੇ ਇਹਨਾਂ ਨੇ ਕਾਫੀ ਜ਼ਿਆਦਾ ਜਿਹੜਾ ਵਾ ਹਮਲਾ ਕੀਤਾ ਵਾ ਇਹਨਾਂ ਤੇ ਸਾਡੇ ਘਰ ਕੋਈ ਆਇਆ ਸੀਗਾ ਸਾਨੂੰ ਦੱਸਣ ਵਾਸਤੇ ਕਿ ਇਹ ਤੁਹਾਡੇ ਹਸਬੰਦ ਨੂੰ ਤੇ ਤੁਹਾਡੇ ਜਿਹੜੇ ਆ ਸੋਹਰੇ ਨੂੰ ਮਾਰਿਆ ਬਾਣਾ ਨੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਉਹਨਾਂ ਦੇ ਉਹਨਾਂ ਦੇ ਸਿਰ 'ਤੇ ਲੱਗੀ ਆ ਤੇ ਇੱਕ ਉਹਨਾਂ ਦੇ ਬਾਹ ਤੇ ਪਲੇਟਾਂ ਪਈਆਂ ਨੇ ਪੁਲਿਸ ਨੂੰ ਵੀ ਅਸੀਂ ਦੱਸਿਆ ਵਾਂ ਤੇ ਉਹ ਵੀ ਕਾਰਵਾਈ ਕਰਦੇ ਪਏ ਆ ਚਲੋ ਤੇ ਇੱਕ ਅਹੀਂ ਐਸਵੈਸਕੀ ਦੇ ਪੇਸ਼ ਹੋਈ ਸੀਗੇ ਜਾ ਕੇ ਤੇ ਉਹਨਾਂ ਨੂੰ ਵੀ ਦੱਸਿਆ ਕਿ ਇਦਾਂ ਇਦਾਂ ਇਹਨਾਂ ਨੇ ਸਾਹਨੂੰ ਹਮਲਾ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਆਹਨੂੰ ਖਤਰਾ ਹੈ ਇਹਨਾਂ ਤੋਂ ਤੇ ਸਾਡੀ ਮਦਦ ਕੀਤੀ ਜਾਏ ਬਸ ਅਸੀਂ ਹੁਣ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡੀ ਜਿਹੜੀ ਆ ਮਦਦ ਕੀਤੀ ਜਾਏ ਮੇਰੇ ਹਸਬੰਡ ਜਿਹੜੇ ਆ ਡਿਲੀਵਰੀ ਬੋਏ ਹੈਗੇ ਆ ਤੇ ਉਹੀ ਕਮਾਣ ਵਾਲੇ ਸੀ ਕਿ ਉਹਨਾਂ ਤੇ ਇਹਨਾਂ ਨੇ ਸੱਟਾ ਲਾਤੀਆਂ ਤੇ ਇੱਕ ਮੇਰੇ ਜਿਹੜੇ ਫਾਦਰ ਇਨ ਲਾਉ ਹੀ ਉਹ ਪਹਿਲੀ ਦਾ ਕੰਮ ਕਰ ਲੈਂਦੇ ਹੁੰਦੇ ਹ ਮਾੜਾ ਮੋਟਾ ਪਰ ਹੁਣ ਉਹ ਵੀ ਨਹੀਂ ਕਰ ਸਕਦੇ ਤੇ ਉਹੀ ਕਮਾਨ ਵਾਲੇ ਹੀ ਦੋਨੋਂ ਤੇ ਇਹਨਾਂ ਦੇ ਸੱਟਾਂ ਲਾਤੀਆਂ ਨਾਲ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਕਾਰਵਾਈ ਕਰਾਂਗੇ ਕੋਈ ਗੱਲ ਤੁਸੀਂ ਚਿੰਤਾ ਨਾ ਕਰੋ ਇਹ ਮੇਰਾ ਨਾਮ ਹੈ ਡਾਕਟਰ ਰਾਜਾ ਹੋਆ ਹੈ ਉਹ ਜੋ ਪੇਸ਼ੇਨ ہمارے ਪਾਸ ਆਇਆ ਉਸ ਦਾ ਨਾਮ ਹੈ ਅਮਰਜੀਤ ਸਿੰਘ ਜੀ ਡਾਕਟਰ ਸਾਹਿਬ ਕਦ ਆਇਆ ਥਾ ਪੇਸ਼ੇਨ ਉਹ ਆਇਆ ਥਾ ਕੱਲ ਸ਼ਾਮ ਨੂੰ ہمارے ਪਾਸ क्या क्या मतलब बात हुई थी, थी पेशेंट जब हमने रिसीव किया वो आया था मल्टीपल इंजरीज के साथ उसके हेड के अराउंड इंजरीज थी और लेफ्ट आर्म के अराउंड इंजरीज थी सो so, जू ही हमने उसको एसेस किया तो इसका ट्रामा था लेफ्ट uh, अल्लाह का जो हमारी बाजू की जो हड्डी है उसमें फ्रैक्चर है और उसको जो है सी हेड पे उसके जो फेस हेड की जो बोन्स है उसमें फ्रैक्चर है और उसको एक ब्लीड भी हुआ है ब्रेन के अंदर छोटा सा ही ब्लीड था लेकिन ब्लीड है क्या आ, अभी तो स्टेबल है लेकिन थोड़ा सा वीकनेस है एक साइड से बॉडी में तो अभी हम सोच रहे हैं आज क्या उसका एक रिपीट हम सीटी स्कैन करें देखेंगे कोई ब्लीड एक्सपैंड तो नहीं हुआ है पता लगा क्या क्या हुआ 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 था हुआ था हुआ था झगड़ा या ऐसे हिस्ट्री के हिसाब से ही इज सेइंग कि उसके साथ असॉल्ट हुआ है ਉਹ ਲਾਈਕਲੀ ਸੌਲਟ ਕਾ ਹੀ ਕੇਸ ਲੱਗ ਰਹਾ ਹੈ